ਸੌ ਕਰੋੜ ਰੁਪਏ ਦਾ ਘੁਟਾਲਾ ਫਰਜ਼ੀਵਾੜਾ ਹੋ ਰਿਹਾ ਔਰ ਉਸ ਮਾਮਲੇ ਦੇ ਵਿੱਚ ਨਾ ਸਿਰਫ ਹਰਜੋਤ ਬੈਂਸ ਜਿਹੜੇ ਇਸ ਟਾਈਮ ਮਿਨਿਸਟਰ ਨੇ, ਸਗੋਂ ਉਹਨਾਂ ਦੀ ਧਰਮ ਪਤਨੀ ਐਸਪੀ ਜੋਤੀ ਯਾਦਵ ਵੀ ਇਨਵੋਲਵ ਦੱਸੀ ਜਾਂਦੀ ਆ। ਪੰਜਾਬ ਹਰਿਆਣਾ ਹਾਈ ਕੋਰਟ ਦਾ ਵਕੀਲ ਦੱਸਿਆ ਜਾ ਰਿਹਾ ਔਰ ਇੱਕ ਜੱਜ ਦਾ ਵੀ ਨਾਂ ਸਾਹਮਣੇ ਆ ਰਿਹਾ। ਕੁੱਲ ਮਿਲਾ ਕੇ ਇੱਕ ਵੱਡਾ ਨੈਕਸਸ ਆ ਕਿ ਪੰਜਾਬ ਦੇ ਵਿੱਚ ਕੁੱਲ ਜਿਹੜਾ ਭ੍ਰਿਸ਼ਟਾਚਾਰ ਹੋ ਰਿਹਾ ਸਾਰੇ ਦਾ ਸਾਰਾ ਸਰਕਾਰੀ ਤੰਤਰ ਕਰ ਰਿਹਾ। ਸਿਆਸਤਦਾਨਾਂ ਦੇ ਉੱਪਰ ਨਜ਼ਰ ਨਾ ਜਾਵੇ, ਆਉਣ ਵਾਲੇ ਦਿਨਾਂ 'ਚ ਅਸੀਂ ਦੇਖਾਂਗੇ ਕਿ ਇਸ ਮਾਮਲੇ ਨੂੰ ਹੋਰ ਵੀ ਉਛਾਲਿਆ ਜਾਏਗਾ। ਵਿਰੋਧੀ ਪਾਰਟੀਆਂ ਕੋਲ ਭਗਵੰਤ ਮਾਨ ਸਮੇਤ ਸਮੁੱਚੀ ਪਾਰਟੀ ਦੀ ਰਣਨੀਤੀ ਦਾ ਕੋਈ ਤੋੜ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੀ। ਪਰਮਿੰਦਰ ਸਿੰਘ ਜੀ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਜੀ ਸੰਦੀਪ ਖਰਲ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਪਰਮਿੰਦਰ ਜੀ, ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀਗਾ ਮੌਨਸੂਨ ਸੱਤਰ ਦਾ, ਤਾਂ ਉਸ ਵਕਤ ਜਿਹੜੀ ਸੱਤਾਧਾਰੀ ਸਰਕਾਰ ਆ, ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਉਹ ਗੱਲਾਂ ਕੀਤੀਆਂ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਵੀ ਬਹੁਤ ਸਾਰੇ ਕੰਮ ਕੀਤੇ ਗਏ, ਕਰਪਸ਼ਨ ਦੇ ਉੱਤੇ ਜਿਹੜੀ ਆ ਉਹ ਨਕੇਲ ਕੱਸੀ ਗਈ। ਇਹ ਸੈਸ਼ਨ ਜਿੱਦਾਂ ਹੀ ਖਤਮ ਹੁੰਦਾ ਤੇ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ ਵੀ ਸਿੱਖਿਆ ਮੰਤਰੀ ਪੰਜਾਬ ਹਰਜੋਤ ਬੈਂਸ ਤੇ ਉਹਨਾਂ ਦੇ ਧਰਮ ਪਤਨੀ ਆਈਪੀਐਸ ਜੋਤੀ ਯਾਦਵ ਇੱਕ ਮਾਮਲੇ ਨੂੰ ਲੈ ਕੇ ਸੌ ਕਰੋੜ ਰੁਪਏ ਦੇ ਜਿਹੜੀ ਦੱਸਿਆ ਜਾ ਰਿਹਾ ਵੀ ਕੋਈ ਘੁਟਾਲਾ ਮੋਹਾਲੀ ਦੇ ਵਿੱਚ ਹੋਇਆ, ਇੱਕ ਕਾਲ ਸੈਂਟਰ ਚੱਲ ਰਿਹਾ ਸੀਗਾ, ਉਹਦੇ ਵਿੱਚ ਘਿਰ ਗਏ। ਇਹਦੇ ਨਾਲ ਹੀ ਸੈਰ ਸਪਾਟਾ ਮੰਤਰੀ ਅਨਮੋਲ ਗਗਨਮਾਨ ਜਿਹੜੇ ਆ, ਉਹਨਾਂ ਉੱਤੇ ਕੋਈ ਉਹਨਾਂ ਦਾ ਨਾਮ ਲੈ ਕੇ ਰਿਸ਼ਵਤ ਮੰਗ ਰਿਹਾ। ਸਰਕਾਰ ਦਾਅਵੇ ਕਰ ਰਹੀ ਹੈ ਵੀ ਰਿਸ਼ਵਤਖੋਰੀ ਦੇ ਉੱਤੇ, ਧਾਂਦਲੀਆਂ ਦੇ ਉੱਤੇ, ਕਰਪਟ ਅਫਸਰ ਜਿਹੜੇ ਆ ਉਹਨਾਂ ਉੱਤੇ ਨਕੇਲ ਕੱਸੀ ਗਈ ਆ, ਪਰ ਸੈਸ਼ਨ ਖਤਮ ਹੋਣ ਦੇ ਤੁਰੰਤ ਬਾਅਦ ਹੀ ਇਹ ਦੋ ਖਬਰਾਂ ਨਿਕਲ ਕੇ ਸਾਹਮਣੇ ਆ ਜਾਂਦੀਆਂ।
ਸੰਦੀਪ ਜੀ, ਅਸਲ ਦੇ ਵਿੱਚ ਇੱਕ ਵਿੱਚ ਵਿਚਾਲੇ ਵੀ ਖਬਰ ਨਿਕਲਦੀ ਹੈ। ਉਹ ਖਬਰ ਪੰਜਾਬ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਦੇ ਵਿੱਚੋਂ ਨਿਕਲਦੀ ਆ ਔਰ ਉਹ ਖਬਰ ਸੀ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਸ਼ੇਸ਼ ਤੌਰ ਦੇ ਉੱਪਰ ਇੱਕ ਜ਼ਿਕਰ ਕਰਦੇ ਨੇ ਕਿ ਕੋਟ ਕਪੂਰਾ ਦੇ ਇੱਕ ਏਐਸਆਈ ਨੇ ਇੱਕ ਗੈਂਗਸਟਰ ਤੋਂ ਰਿਸ਼ਵਤ ਲਈ ਆ।
ਬੋਹੜ ਸਿੰਘ।
ਸੋ ਉਹ ਵੀ ਸਰਕਾਰੀ ਅਧਿਕਾਰੀਆਂ ਦੀ ਰਿਸ਼ਵਤ ਦੀ ਗੱਲ ਕਰਦੇ ਆ ਔਰ ਪਹਿਲੀ ਵਾਰੀ ਮੈਨੂੰ ਲੱਗਦਾ ਬਹੁਤ ਘੱਟ ਮੌਕੇ ਹੋਣਗੇ ਜਾਂ ਪਹਿਲੀ ਵਾਰੀ ਵੀ ਹੋ ਸਕਦਾ, ਜੇ ਮੈਂ ਗਲਤ ਨਾ ਹੋਵਾਂ, ਕਿ ਵਿਧਾਨ ਸਭਾ ਦਾ ਸਪੀਕਰ ਸਰਕਾਰ ਦੇ ਤੰਤਰ ਤੋਂ ਉੱਪਰ ਉੱਠ ਕੇ ਸਰਕਾਰੀ ਅਧਿਕਾਰੀਆਂ ਦੇ ਰਿਸ਼ਵਤ ਦੀ ਗੱਲ ਕਰਦਾ ਹੈ ਔਰ ਨਾਲ ਦੀ ਨਾਲ ਡੀਜੀਪੀ ਪੰਜਾਬ ਪੁਲਿਸ ਨੂੰ ਤਲਬ ਵੀ ਕੀਤਾ ਜਾਂਦਾ, ਜਿਵੇਂ ਤੁਸੀਂ ਜਾਣਦੇ ਹੋ ਸਾਰਾ ਕੁਝ।
ਉਹ ਮਾਮਲਾ ਅਸਲ ਦੇ ਵਿੱਚ, ਚਲੋ ਉਸ ਮਾਮਲੇ ਤੇ ਆਪਾਂ ਬਾਅਦ ਚ ਜਾਵਾਂਗੇ ਜੇ ਤੁਸੀਂ ਚਾਹੋਗੇ ਤੇ, ਕਿ ਕੁਲਤਾਰ ਸਿੰਘ ਸੰਧਵਾਂ ਉਹ ਗੱਲ ਕਿਉਂ ਕਰ ਰਹੇ ਸੀ। ਅਸਲ ਦੇ ਵਿੱਚ ਉਹ ਵੀ ਇੱਕ ਵਿਵਾਦ ਦਾ ਮੁੱਦਾ ਬਣ ਗਿਆ ਕਿ ਕੁਲਤਾਰ ਸਿੰਘ ਸੰਧਵਾਂ ਇੱਕ ਹੋਰ ਕਥਿਤ ਤੌਰ ਤੇ ਉਹਨਾਂ ਦੇ ਬ੍ਰਦਰ ਨੇ, ਜਿਹੜੇ ਭਰਾ ਨੇ ਉਹਨਾਂ ਦੇ ਵੀਰ ਦਵਿੰਦਰ ਸਿੰਘ, ਉਹਨਾਂ ਦੇ ਇੱਕ ਜਿਹੜੇ ਇੱਕ ਏਐਸਆਈ ਦੇ ਝਗੜੇ ਨੂੰ ਨਿਪਟਾਉਣ ਦੇ ਲਈ ਜਾਂ ਉਹਨੂੰ ਓਵਰਸ਼ੈਡੋ ਕਰਨ ਦੇ ਲਈ, ਉਹਨੂੰ ਲੁਕਾਉਣ ਦੇ ਲਈ ਵਿਧਾਨ ਸਭਾ ਦੀ ਵਰਤੋਂ, ਇਹ ਵੀ ਦੋਸ਼ ਲੱਗਦੇ ਰਹੇ ਨੇ। ਹੁਣ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਵਿਧਾਨ ਸਭਾ ਦਾ ਮੌਨਸੂਨ ਸੈਸ਼ਨ, ਉਸ ਤੋਂ ਬਾਅਦ ਦੋ ਖਬਰਾਂ ਨੇ, ਅਸਲ 'ਚ ਇਸ ਖਬਰ ਦਾ ਮੁੱਢ ਇਸ ਸਾਲ ਦੇ ਸ਼ੁਰੂਆਤੀ ਮਹੀਨੇ ਜਨਵਰੀ 'ਚ ਵੱਜਦਾ, ਜਦੋਂ ਸਾਈਬਰ ਕ੍ਰਾਈਮ ਮੋਹਾਲੀ ਦੀ ਇੱਕ ਇੰਸਪੈਕਟਰ ਅਮਨਜੋਤ ਕੌਰ, ਜਿਨ੍ਹਾਂ ਦੀ ਉੱਥੇ ਡਿਊਟੀ ਆ, ਉਹ ਇੱਕ ਖੁਲਾਸਾ ਕਰਦੇ ਨੇ ਕਿ ਮੋਹਾਲੀ ਦੇ ਇੱਕ ਕਾਲ ਸੈਂਟਰ ਦੇ ਵਿੱਚੋਂ ਫਰਜ਼ੀਵਾੜੇ ਦੇ ਤਹਿਤ ਇੱਕ ਵੱਡਾ ਨੈਕਸਸ ਚੱਲ ਰਿਹਾ, ਜਿਹਦੇ ਨਾਲ ਵਿਦੇਸ਼ਾਂ ਤੋਂ ਵੀ ਠੱਗੀ ਵੱਜ ਰਹੀ ਹੈ ਔਰ ਦੇਸ਼ ਚੋਂ ਵੀ ਠੱਗੀ ਵੱਜ ਰਹੀ ਹੈ, ਔਰ ਲਗਭਗ ਸੌ ਕਰੋੜ ਰੁਪਏ ਦਾ ਐਸਟੀਮੇਟ ਸੀ ਕਿ ਉਹ ਠੱਗੀ ਵੱਜ ਰਹੀ ਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਉਹ ਸੌ ਕਰੋੜ ਰੁਪਏ ਦੀ ਠੱਗੀ ਦੇ ਮਾਮਲੇ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਤੋਂ ਬਾਅਦ ਬਾਅਦ ਤੱਕ ਸਰਕਾਰ ਦੀ ਕੋਈ ਵੀ ਹਿਲਜੁਲ ਨਹੀਂ ਹੁੰਦੀ। ਹਾਲਾਂਕਿ ਇਸ ਦੌਰਾਨ ਬੜਾ ਕੁਝ ਹੋ ਜਾਂਦਾ, ਇੱਕ ਸਿੱਟ ਦਾ ਵੀ ਗਠਨ ਦੀ ਜਿਹੜੀ ਚਰਚਾ ਛਿੜਦੀ ਆ, ਪਰ ਨਾਲ ਦੀ ਨਾਲ ਉਹ ਸਰਕਾਰ ਜਿਹਦੇ ਸਪੀਕਰ ਵਿਧਾਨ ਸਭਾ 'ਚ ਕਹਿੰਦੇ ਨੇ ਕਿ ਸਰਕਾਰੀ ਅਧਿਕਾਰੀ ਰਿਸ਼ਵਤ ਮੰਗ ਰਹੇ ਨੇ ਔਰ ਡੀਜੀਪੀ ਉਹ ਲਿਸਟ ਪੇਸ਼ ਕਰਨ, ਪਰ ਉਹ ਸਰਕਾਰੀ ਅਧਿਕਾਰੀਆਂ ਦੇ ਨਾਲ ਨਾਲ ਰਾਜਨੀਤੀਵਾਨ ਉਹਨਾਂ ਨੂੰ ਇਨਵੋਲਵ ਨਹੀਂ ਕਰਦੇ। ਅਸਲ ਦੇ ਵਿੱਚ ਸਰਕਾਰੀ ਅਧਿਕਾਰੀ ਆਪਣੇ ਤੌਰ ਤੇ ਤਾਂ ਮੈਨੂੰ ਲੱਗਦਾ ਕਿ ਕੋਈ ਐਡੇ ਵੱਡੇ ਮਤਲਬ ਮਾਰਕਾ ਨਹੀਂ ਮਾਰ ਸਕਦੇ ਰਿਸ਼ਵਤ ਵਾਲੇ ਮਾਮਲੇ ਦੇ ਵਿੱਚ, ਜੇ ਉਹਨਾਂ ਦੇ ਉੱਪਰ ਸਿਆਸੀ ਛਤਰ ਛਾਇਆ ਨਾ ਹੋਵੇ। ਸੋ ਜਿਹੜੀ ਗੱਲ ਹੁਣ ਤੁਸੀਂ ਤੋਰੀ ਆ, ਹੁਣ ਆਪਾਂ ਉਸ ਗੱਲ ਤੇ ਆਉਂਦੇ ਆ ਕਿ ਜਿਹੜੇ ਨੇ ਹਰਜੋਤ ਸਿੰਘ ਬੈਂਸ, ਉਹਨਾਂ ਦਾ ਵਿਵਾਦ ਕੀ ਆ। ਅਸਲ ਦੇ ਵਿੱਚ ਮੈਂ ਜਿਵੇਂ ਦੱਸ ਕੇ ਰਿਹਾ ਕਿ ਜਨਵਰੀ ਮਹੀਨੇ 'ਚ ਇਸ ਗੱਲ ਦਾ ਮੁੱਢ ਵੱਜਦਾ, ਸਾਈਬਰ ਕ੍ਰਾਈਮ ਦੀ ਇੱਕ ਇੰਸਪੈਕਟਰ ਅਮਨਜੋਤ ਕੌਰ ਇਹ ਇਲਜ਼ਾਮ ਲਾਉਂਦੇ ਨੇ ਕਿ ਉੱਥੇ ਇੱਕ ਕਾਲ ਸੈਂਟਰ ਚੱਲ ਰਿਹਾ, ਸੌ ਕਰੋੜ ਰੁਪਏ ਦਾ ਘੁਟਾਲਾ ਫਰਜ਼ੀਵਾੜਾ ਹੋ ਰਿਹਾ, ਔਰ ਉਸ ਮਾਮਲੇ ਦੇ ਵਿੱਚ ਨਾ ਸਿਰਫ ਹਰਜੋਤ ਬੈਂਸ ਜਿਹੜੇ ਇਸ ਟਾਈਮ ਮਿਨਿਸਟਰ ਨੇ, ਸਗੋਂ ਉਹਨਾਂ ਦੀ ਧਰਮ ਪਤਨੀ ਐਸਪੀ ਜੋਤੀ ਜਾਦਵ ਵੀ ਇਨਵੋਲਵ ਦੱਸੀ ਜਾਂਦੀ ਆ। ਹੁਣ ਲਿੰਕ ਕਿਵੇਂ ਜੁੜਦਾ? ਅਸਲ ਦੇ ਵਿੱਚ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਉਹ ਜਿਹੜਾ ਕਾਲ ਸੈਂਟਰ ਸੀ, ਉਸ ਕਾਲ ਸੈਂਟਰ ਦਾ ਜਿਹੜਾ ਮਾਲਕ ਸੀ ਔਰ ਜਿਹਦਾ ਨਾਂ ਦੱਸਿਆ ਜਾ ਰਿਹਾ ਕੋਈ ਕਪੂਰੀਆ ਕਪੂਰੀਆ ਦੱਸਿਆ ਜਾ ਰਿਹਾ, ਵਿਜੇ ਰਾਏ ਕਪੂਰੀਆ, ਉਹ ਤੇ ਹਰਜੋਤ ਸਿੰਘ ਬੈਂਸ ਦੋਵੇਂ ਨੰਗਲ ਤੋਂ ਨੇ ਔਰ ਨੰਗਲ ਤੋਂ ਨੇ, ਮਤਲਬ ਇੱਕੋ ਇਲਾਕੇ ਦੇ ਰਹਿਣ ਵਾਲੇ ਨੇ। ਔਰ ਇਹ ਵੀ ਜਾਣਕਾਰੀ ਆ ਰਹੀ ਆ ਕਿ ਹਰਜੋਤ ਸਿੰਘ ਬੈਂਸ ਆਮ ਆਦਮੀ ਪਾਰਟੀ ਲਈ ਜਿਹੜਾ ਵਿਜੇ ਰਾਏ ਕਥੂਰੀਆ, ਜਿਹੜੇ ਮੇਨ ਅਕਿਊਜ਼ਡ ਦੱਸੇ ਜਾਂਦੇ ਨੇ, ਜਿਹੜੇ ਗ੍ਰਿਫਤਾਰ ਵੀ ਨੇ ਹੁਣ, ਉਹਨਾਂ ਤੋਂ ਪਾਰਟੀ ਫੰਡ ਵੀ ਲੈਂਦੇ ਨੇ। ਹੁਣ ਇਹਨਾਂ ਦੀ ਬੀਵੀ ਜੋਤੀ ਜਾਦਵ ਦਾ ਨਾਂ ਕਿਵੇਂ ਆ ਗਿਆ? ਅਸਲ ਦੇ ਵਿੱਚ ਜੋਤੀ ਜਾਦਵ ਜਿਹੜੇ ਨੇ ਉਹ ਕਹਿੰਦੇ ਨੇ ਇੰਸਪੈਕਟਰ ਜਿਹੜੀ ਅਮਨਜੋਤ ਕੌਰ ਆ, ਜਿਹੜੀ ਅੱਜ ਕੱਲ੍ਹ ਪੁਲਿਸ ਲਾਈਨ ਦੇ ਵਿੱਚ ਉਹਨਾਂ ਨੇ ਉੱਥੋਂ ਹਟਾ ਕੇ ਭੇਜ ਦਿੱਤੀ ਗਈ ਆ, ਉਹ ਉਹਨਾਂ ਦਾ ਦੋਸ਼ ਆ ਕਿ ਜੋਤੀ ਜਾਦਵ ਐਸਪੀ ਜਿਹੜੇ ਹਰਜੋਤ ਬੈਂਸ ਦੇ ਪਤਨੀ ਨੇ, ਉਹ ਸਾਰੀ ਜਾਂਚ ਨੂੰ ਪ੍ਰਭਾਵਿਤ ਕਰਦੇ ਨੇ। ਸੋ ਕੁੱਲ ਮਿਲਾ ਕੇ ਕਾਫੀ ਇਹ ਤਾਣਾ ਉਲਝਿਆ ਹੋਇਆ ਔਰ ਇਸ ਮਾਮਲੇ ਦੇ ਵਿੱਚ ਕੋਠੀ ਮਾਲਕ ਆ ਇੱਕ ਪੰਜਾਬ ਹਰਿਆਣਾ ਹਾਈ ਕੋਰਟ ਦਾ ਵਕੀਲ ਦੱਸਿਆ ਜਾ ਰਿਹਾ ਔਰ ਇੱਕ ਜੱਜ ਦਾ ਵੀ ਨਾਂ ਸਾਹਮਣੇ ਆ ਰਿਹਾ। ਕੁੱਲ ਮਿਲਾ ਕੇ ਇੱਕ ਵੱਡਾ ਨੈਕਸਸ ਆ। ਔਰ ਜਿਵੇਂ ਸੰਦੀਪ ਜੀ ਆਪਾਂ ਸੁਣਦੇ ਆ ਕਿ ਬਿਹਾਰ ਦੇ ਵਿੱਚੋਂ ਚੱਲਦੇ ਹੁੰਦੇ ਸੀ ਇਹ ਇਸ ਤਰ੍ਹਾਂ ਦੇ ਫਰਜ਼ੀਵਾੜੇ, ਜਾਂ ਜਿਹੜੇ ਝਾਰਖੰਡ ਦੀਆਂ ਮਤਲਬ ਵੱਖ-ਵੱਖ ਥਾਵਾਂ ਤੋਂ ਚੱਲਦੇ ਹੁੰਦੇ ਸੀ ਫਰਜ਼ੀਵਾੜੇ, ਫਰਜ਼ੀ ਕਾਲ ਸੈਂਟਰ, ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇਸ ਤਰ੍ਹਾਂ ਦਾ ਪਹਿਲਾ ਵਰਤਾਰਾ ਔਰ ਸਿਆਸਤਦਾਨ ਜਿਵੇਂ ਇਨਵੋਲਵ ਦੱਸੇ ਜਾਂਦੇ ਨੇ। ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਸਵਾਲ ਉੱਠ ਰਹੇ ਨੇ, ਹਾਲਾਂਕਿ ਜਵਾਬ ਦੇਣਾ ਔਖਾ ਹੋ ਗਿਆ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਇੱਕ ਪਹਿਲਾ ਵਰਤਾਰਾ ਨਹੀਂ ਹੈ ਸੰਦੀਪ ਜੀ, ਇਸ ਤੋਂ ਪਹਿਲਾਂ ਵੀ ਬਹੁਤ ਕੁਝ ਹੋ ਚੁੱਕਾ। ਔਰ ਜਿਹੜੀ ਆਮ ਆਦਮੀ ਪਾਰਟੀ ਆ, ਮੈਨੂੰ ਲੱਗਦਾ ਜਿਵੇਂ ਕਹਿੰਦੇ ਨੇ ਕਿ ਖਾਣ ਦੇ ਦੰਦ ਹਾਥੀ ਦੇ ਹੋਰ ਹੁੰਦੇ ਨੇ, ਦਿਖਾਉਣ ਦੇ ਹੋਰ ਹੁੰਦੇ ਨੇ। ਸੋ ਵੱਡੇ ਇਲਜ਼ਾਮ ਨੇ ਆਮ ਆਦਮੀ ਪਾਰਟੀ ਦੇ ਉੱਪਰ। ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਹੁਣ ਇਸ ਮਾਮਲੇ 'ਚ ਕੀ ਕੁਝ ਕਰ ਗੁਜ਼ਰਦੀ ਹੈ। ਵੈਸੇ ਅੱਠ ਮਹੀਨੇ ਦਾ ਪਹਿਲਾਂ ਹੋ ਗਏ, ਜਦੋਂ ਤੱਕ ਇੰਸਪੈਕਟਰ ਅਮਨਜੋਤ ਕੌਰ ਨੇ ਡੀਜੀਪੀ ਪੰਜਾਬ ਪੁਲਿਸ ਨੂੰ ਇੱਕ ਪੱਤਰ ਨਹੀਂ ਲਿਖਿਆ, ਉਦੋਂ ਤੱਕ ਸਰਕਾਰ ਨੇ ਕੁਝ ਵੀ ਨਹੀਂ ਕੀਤਾ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ 'ਚ ਕੀ ਕੁਝ ਹੁੰਦਾ, ਪਰ ਸਰਕਾਰ ਨੂੰ ਇੱਕ ਵੱਡਾ ਹਲੂਣਾ ਜ਼ਰੂਰ ਮਿਲਿਆ, ਕਿਉਂਕਿ ਵਿਰੋਧੀ ਧਿਰਾਂ ਨੂੰ ਵੀ ਇੱਕ ਜਿਹੜਾ ਹਥਿਆਰ ਮਿਲ ਗਿਆ। ਵਿਕਰਮ ਮਜੀਠੀਆ ਨੇ ਵੀ ਸੀਬੀਆਈ ਜਾਂਚ ਮੰਗੀ ਆ, ਸੁਖਪਾਲ ਖਹਿਰਾ ਨੇ ਵੀ ਜਿਹੜੇ ਆਪਣੇ ਹਮਲਾਵਰ ਤੇਵਰ ਦਿਖਾਏ ਨੇ। ਸਰਕਾਰ ਹੁਣ ਇਸ ਮਾਮਲੇ ਤੇ ਕਿਵੇਂ ਨਿੱਤਰਦੀ ਆ ਦੇਖਣਾ ਹੋਊਗਾ। ਵੈਸੇ ਸੰਦੀਪ ਜੀ ਇਹ ਕੋਈ ਪਹਿਲਾ ਮਾਮਲਾ ਨਹੀਂ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, ਇਸ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਸਭ ਤੋਂ ਪਹਿਲੇ ਭਗਵੰਤ ਮਾਨ ਸਰਕਾਰ ਦੇ ਸਿਹਤ ਮੰਤਰੀ ਡਾਕਟਰ ਵਿਜੇ ਸਿੰਗਲਾ, ਸੀਐਮ ਸਾਹਿਬ ਨੇ ਖੁਦ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਆਹ ਸਾਡੇ ਜਿਹੜੇ ਸਿਹਤ ਮੰਤਰੀ ਨੇ ਇੱਕ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਇਨਵੋਲਵ ਨੇ, ਜਿਹੜਾ ਕੈਬਨਿਟ 'ਚੋਂ ਤਾਂ ਕੱਢ ਦਿੱਤੇ ਗਏ ਪਰ ਉਹ ਪਾਰਟੀ 'ਚ ਬਣੇ ਹੋਏ ਨੇ। ਇਸੇ ਤਰ੍ਹਾਂ ਫੌਜਾ ਸਿੰਘ ਸਰਾਰੀ ਦੀ ਗਰਾਰੀ ਕਿਵੇਂ ਫਸੀ ਰਹੀ ਆ ਉਹ ਵੀ ਤੁਸੀਂ ਜਾਣਦੇ ਹੋ। ਇਸ ਤੋਂ ਬਾਅਦ ਬਠਿੰਡਾ ਤੋਂ ਇੱਕ ਵਿਧਾਇਕ ਸੀ ਅਮਿਤ ਰਤਨ ਕੋਟਫੱਤਾ, ਉਹਨਾਂ ਦਾ ਕੀ ਬਣਿਆ। ਸੋ ਵੱਖ-ਵੱਖ ਮਾਮਲੇ ਸਾਡੇ ਸਾਹਮਣੇ ਆਉਂਦੇ ਨੇ, ਸਿਰਫ ਸਰਕਾਰੀ ਅਧਿਕਾਰੀਆਂ ਤੇ ਆਪਾਂ ਨਿਸ਼ਾਨਾ ਲਾ ਕੇ ਨਹੀਂ ਬਚ ਸਕਦੇ।
ਸੋ ਦੇਖਦੇ ਹਾਂ ਕਿ ਇਹ ਮਾਮਲਾ ਕਿਵੇਂ ਨਿਬੜਦਾ। ਹਾਲ ਦੀ ਘੜੀ ਚਰਚਾ ਜ਼ਰੂਰ ਬਣੀ ਹੋਈ ਆ, ਸੁਰਖੀਆਂ 'ਚ ਮਾਮਲਾ ਬਣਿਆ ਹੋਇਆ। ਹੁਣ ਭਗਵੰਤ ਮਾਨ ਸਰਕਾਰ ਦੀ ਦਿਆਨਤਦਾਰੀ ਆ, ਇਮਾਨਦਾਰੀ ਆ, ਉਹਦੇ ਲਈ ਆ ਕਿ ਇਹ ਇਸ ਮਾਮਲੇ ਨੂੰ ਕਿਵੇਂ ਨਿਬੇੜਦੇ ਨੇ। ਜੀ
ਪਰਮਿੰਦਰ ਜੀ, ਇਹਦੇ ਨਾਲ ਹੀ ਸਰਕਾਰ ਦੀ ਬੇਵਸੀ ਵੀ ਤੇ ਜ਼ਾਹਰ ਹੁੰਦੀ ਆ ਵੀ ਜਦੋਂ ਮੰਤਰੀ ਅਨਮੋਲ ਗਗਨ ਮਾਨ ਇੱਕ ਸਟੇਜ ਦੇ ਉੱਤੇ ਐਲਾਨ ਹੀ ਕਰ ਦੇਣ ਵੀ ਮੇਰੇ ਨਾਂ ਤੇ ਰਿਸ਼ਵਤ ਜਿਹੜੇ ਲੈਂਦੇ ਆ ਮੈਂ ਟੰਗ ਦੇਣੇ ਆ, ਮੈਂ ਫੜ ਲੈਣੇ ਆ। ਭਾਵ ਕਿ ਇਹ ਜਿਹੜੀ ਰਿਸ਼ਵਤ ਜਿਹਦਾ ਆਧਾਰ ਬਣਾ ਕੇ ਆਮ ਆਦਮੀ ਪਾਰਟੀ ਸਰਕਾਰ ਚ ਆਈ ਸੀ ਵੀ ਜਦੋਂ ਅਸੀਂ ਸਰਕਾਰ ਚ ਆ ਜਾਵਾਂਗੇ ਸਾਡੀ ਸਰਕਾਰ ਬਣ ਜਾਏਗੀ, ਕਰਪਸ਼ਨ ਖਤਮ ਹੋ ਜਾਏਗੀ, ਤੇ ਹੁਣ ਮੰਤਰੀ ਜਿਹੜੇ ਆ ਉਹ ਬੇਵਸ ਹੋਏ ਫਿਰਦੇ ਆ, ਉਹ ਐਲਾਨ ਕਰਦੇ ਪਏ ਆ ਵੀ ਸਾਡੇ ਨਾਂ ਦੇ ਉੱਤੇ ਰਿਸ਼ਵਤ ਮੰਗੀ ਜਾ ਰਹੀ ਹੈ।
ਅਸਲ ਦੇ ਵਿੱਚ ਮੈਨੂੰ ਲੱਗਦਾ ਸੰਦੀਪ ਜੀ ਕਿ ਭਗਵੰਤ ਮਾਨ ਸਰਕਾਰ ਦੇ ਜਿਹੜੇ ਆਪਣੀ ਪਾਰਟੀ ਦੇ ਸਾਥੀ ਨੇ, ਆਮ ਆਦਮੀ ਪਾਰਟੀ ਦੇ ਸਾਥੀ ਨੇ, ਉਹਨਾਂ ਤੇ ਹਾਲੇ ਤੱਕ ਮੈਨੂੰ ਲੱਗਦਾ ਇੱਕ ਵੀ ਵਿਧਾਇਕ ਜਾਂ ਜਿਹੜੇ ਜਾਂ ਮੰਤਰੀ ਤੇ ਕੋਈ ਠੋਸ ਕਾਰਵਾਈ ਨਹੀਂ ਹੋਈ ਔਰ ਲਗਾਤਾਰ ਇਹ ਮਾਮਲੇ ਆ ਰਹੇ ਨੇ। ਹੁਣ ਜਿਵੇਂ ਤੁਸੀਂ ਕਿਹਾ ਕਿ ਅਨਮੋਲ ਗਗਨ ਮਾਨ ਇੱਕ ਬਿਆਨ ਦਿੰਦੇ ਨੇ ਮੋਹਾਲੀ ਦੇ ਵਿੱਚ, ਨਇਆ ਗਾਉਂ ਦੇ ਵਿੱਚ ਉਹ ਜਾਂਦੇ ਨੇ ਇੱਕ ਸਮਾਗਮ ਦੇ ਵਿੱਚ, ਮੈਨੂੰ ਲੱਗਦਾ ਇਹ ਇੱਕ ਪਪੂਲੈਰਿਟੀ ਸਟੰਟ ਆ, ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਪੰਜਾਬ ਦੇ ਵਿੱਚ ਕੁੱਲ ਜਿਹੜਾ ਭ੍ਰਿਸ਼ਟਾਚਾਰ ਹੋ ਰਿਹਾ ਸਾਰੇ ਦਾ ਸਾਰਾ ਸਰਕਾਰੀ ਤੰਤਰ ਕਰ ਰਿਹਾ। ਸਿਆਸਤਦਾਨਾਂ ਦੇ ਉੱਪਰ ਨਜ਼ਰ ਨਾ ਜਾਵੇ। ਆਉਣ ਵਾਲੇ ਦਿਨਾਂ 'ਚ ਅਸੀਂ ਦੇਖਾਂਗੇ ਕਿ ਇਸ ਮਾਮਲੇ ਨੂੰ ਹੋਰ ਵੀ ਉਛਾਲਿਆ ਜਾਏਗਾ, ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ, ਨੋਟਿਸ ਹੋ ਸਕਦੇ ਨੇ ਜਿਹੜੇ ਮੰਤਰੀਆਂ ਜਾਂ ਜਿਹੜੇ ਸਰਕਾਰੀ ਅਧਿਕਾਰੀਆਂ ਨੂੰ। ਪਰ ਅਸਲ ਮਾਮਲੇ ਦੀ ਜੜ੍ਹ ਆ, ਕਹਿੰਦੇ ਨੇ ਸੰਦੀਪ ਜੀ, ਕਿ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ। ਹੁਣ ਚੋਰ ਦੀ ਮਾਂ ਕੌਣ ਆ? ਚੋਰ ਦੀ ਮਾਂ ਜਿਹੜੇ ਮਤਲਬ ਲੱਛਣ ਮਿਲੇ ਨੇ, ਜਿਵੇਂ ਪਹਿਲਾਂ ਜ਼ਿਕਰ ਦੁਬਾਰਾ ਕਰ ਦਿੰਦੇ ਆ, ਡਾਕਟਰ ਵਿਜੇ ਇੰਦਰ ਸਿੰਗਲਾ, ਫੌਜਾ ਸਿੰਘ ਸਰਾਰੀ, ਅਮਿਤ ਰਤਨ ਕੋਟ ਫੱਤਾ ਜਾਂ ਹੁਣ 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 ਜਿਹੜੇ harjotbains ਨੇ। ਸੋ ਆਪਾਂ ਇਹਨਾਂ ਨੂੰ ਸਿੱਧੇ ਤੌਰ ਤੇ ਇਨਵੋਲਵ ਨਹੀਂ ਕਰਦੇ, ਪਰ ਸ਼ੱਕ ਦੀਆਂ ਸੂਈਆਂ ਜਾਂਦੀਆਂ ਨੇ, ਚਰਚਾਵਾਂ ਛਿੜਦੀਆਂ ਨੇ, ਲੋਕਾਂ ਦੇ ਵਿੱਚ ਇੱਕ ਪ੍ਰਭਾਵ ਜਾ ਰਿਹਾ। ਸੋ ਵੈਸੇ ਤਾਂ ਮੈਂ ਦੱਸਦਾ ਮੈਂ ਜਾਵਾਂ ਸੰਦੀਪ ਜੀ ਕਿ ਕੋਈ ਵੀ ਸਿਆਸੀ ਪਾਰਟੀ ਆ, ਸਰਕਾਰ ਆ, ਉਦੋਂ ਤੱਕ ਕੁਝ ਵੀ ਨਹੀਂ ਕਰਦੀ ਹੁੰਦੀ ਜਦੋਂ ਤੱਕ ਉਹਦਾ ਵੋਟ ਬੈਂਕ ਨਾ ਪ੍ਰਭਾਵਿਤ ਹੁੰਦਾ ਹੋਵੇ। ਹੁਣ ਚਾਰ ਜਿਮਨੀ ਚੋਣਾਂ ਨੇ, ਉਹ ਉਸ ਤੋਂ ਪਹਿਲਾਂ ਇਹ ਵੱਡਾ ਖੁਲਾਸਾ ਹੋਇਆ ਜਿਹੜਾ harjotbains ਦਾ ਕਿ ਜਿਮਨੀ ਚੋਣਾਂ ਦੇ ਵਿੱਚ ਵਿਰੋਧੀ ਪਾਰਟੀਆਂ ਇਸ ਮਸਲੇ ਨੂੰ ਇੱਕ ਸਿਆਸੀ ਹਥਿਆਰ ਬਣਾ ਸਕਣਗੀਆਂ। ਸਾਰਾ ਕੁਝ ਇੱਥੇ ਖੜਾ। ਵਿਰੋਧੀ ਧਿਰਾਂ ਮੈਨੂੰ ਲੱਗਦਾ ਉਸ ਤਰੀਕੇ ਦਾ ਉਸ ਤਰੀਕੇ ਦਾ ਜਵਾਬ ਨਹੀਂ ਦੇ ਪਾ ਰਹੀਆਂ ਸਰਕਾਰ ਨੂੰ। ਔਰ ਪੰਜਾਬ ਦੇ ਵਿੱਚ ਮੈਂ ਸੰਦੀਪ ਜੀ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਚਾਹੇ ਮੁੱਖ ਵਿਰੋਧੀ ਧਿਰ ਕਾਂਗਰਸ ਹੋਵੇ, ਅਕਾਲੀ ਦਲ ਤਾਂ ਚਲੋ ਹੁਣ ਹਾਸ਼ੀਏ ਤੇ ਚਲੇ ਗਿਆ, ਭਾਜਪਾ ਵੀ ਮੈਨੂੰ ਲੱਗਦਾ ਕਿ ਕਿਸੇ ਗਿਣਤੀ 'ਚ ਨਹੀਂ ਹੈਗੀ। ਸੋ ਇਹ ਜਿਹੜੀਆਂ ਦੋ ਤਿੰਨ ਪਾਰਟੀਆਂ ਨੇ, ਹਾਲੇ ਤੱਕ ਇਹਨਾਂ ਦੇ ਹੱਥ ਵੱਸ ਕੁਝ ਨਹੀਂ ਹੈ। ਹਾਲੇ ਤੱਕ ਮੈਨੂੰ ਲੱਗਦਾ ਇਹਨਾਂ ਦੀ ਕੋਈ ਰਣਨੀਤੀ ਹੈ ਨਹੀਂ ਕਿ ਭਗਵੰਤ ਮਾਨ ਸਰਕਾਰ ਨੂੰ ਕਿਵੇਂ ਘੇਰਿਆ ਜਾਵੇ। ਰੋਜ਼ ਮੁੱਦੇ ਛਿੜਦੇ ਨੇ, ਰੋਜ਼ ਮਸਲੇ ਆ ਰਹੇ ਨੇ ਵੱਖ-ਵੱਖ ਥਾਵਾਂ ਤੋਂ, ਪਰ ਮੈਨੂੰ ਲੱਗਦਾ ਕਿ ਹਾਲੇ ਤੱਕ ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਕੋਲ ਭਗਵੰਤ ਮਾਨ ਸਮੇਤ ਆਮ ਆਦਮੀ ਪਾਰਟੀ ਦੀ ਰਣਨੀਤੀ ਜਾਂ ਉਹਨਾਂ ਦੇ ਮਤਲਬ ਜਵਾਬ ਇਹਨਾਂ ਨੂੰ ਕੋਈ ਨਹੀਂ ਔੜ ਰਿਹਾ। ਹਾਲੇ ਤੱਕ ਵਿਰੋਧੀ ਪਾਰਟੀਆਂ ਕੋਲ ਭਗਵੰਤ ਮਾਨ ਸਮੇਤ ਸਮੁੱਚੀ ਪਾਰਟੀ ਦੀ ਰਣਨੀਤੀ ਦਾ ਕੋਈ ਤੋੜ ਨਹੀਂ ਹੈ। ਜੀ
ਜੀ, ਉਹਦੇ ਨਾਲ ਹੀ ਪਰਮਿੰਦਰ ਭਾਜੀ ਇੱਕ ਗੱਲ ਹੋਰ ਆ ਵੀ ਅਕਾਲੀ ਸਿਆਸਤ, ਜਿਵੇਂ ਤੁਸੀਂ ਆਪ ਹੀ ਕਿਹਾ, ਕਿਉਂਕਿ ਤੁਹਾਡਾ ਇੱਕ ਲੰਮਾ ਤਜਰਬਾ ਪੱਤਰਕਾਰੀ ਦਾ, ਵੀ ਹਾਸ਼ੀਏ ਤੇ ਚਲੀ ਗਈ ਆ। ਉਹਦਾ ਕਾਰਨ ਆ ਵੀ ਜਿਹੜੀ ਉਹ ਡੇਰਾ ਮੁਖੀ ਜਿਹੜਾ ਰਾਮ ਰਹੀਮ ਸੀਗਾ, ਉਹ ਸਾਰਾ ਪ੍ਰਸੰਗ ਦੋ ਹਜ਼ਾਰ ਸੱਤ ਚ ਸ਼ੁਰੂ ਹੁੰਦਾ, ਪੰਦਰਾਂ ਤੱਕ ਉਹ ਚੱਲਦਾ ਤੇ ਮੁੜ ਕੇ ਆ ਚੌਵੀ ਆ ਗਿਆ। ਹੁਣ ਅਕਾਲੀ ਸਿਆਸਤ ਨੂੰ ਕਿਵੇਂ ਵੇਖਦੇ ਹੋ ਵੀ ਇੱਕ ਤੋਂ ਬਾਅਦ ਇੱਕ ਜਿਹੜੇ ਮੰਤਰੀ ਜਿਨ੍ਹਾਂ ਦੇ ਵਾਸਤੇ ਇਹ ਗੱਲ ਕਹੀ ਗਈ ਵੀ ਸਪਸ਼ਟੀਕਰਨ ਦੇਣ, ਜਿਹੜੇ ਕੈਬਨਿਟ ਦੇ ਵਿੱਚ ਸੀਗੇ, ਉਹ ਲਗਭਗ ਕਹਿ ਸਕਦੇ ਆ ਵੀ ਜੋੜੀਆਂ ਬਣਾ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਰਹੇ ਆ। ਅੱਜ ਬੀਬੀ ਜਗੀਰ ਕੌਰ ਹੋਣੀ ਤੇ ਸੁਰਜੀਤ ਸਿੰਘ ਰੱਖੜਾ ਹੋਣਾ ਨੇ ਵੀ ਜਾਣਾ ਸੀਗਾ, ਉਹਨਾਂ ਦੇ ਕੋਈ ਨਿੱਜੀ ਰੁਝੇਵੇਂ ਸੀਗੇ, ਰੱਖੜਾ ਸਾਹਿਬ ਮੈਨੂੰ ਲੱਗਦਾ ਸ਼ਾਇਦ ਅਮਰੀਕਾ ਸੀਗੇ, ਉਹ ਪਹੁੰਚ ਨਹੀਂ ਸਕੇ ਹੋਣੇ ਤੇ ਉਹ ਗਏ ਨਹੀਂ। ਪਰ ਅਕਾਲੀ ਸਿਆਸਤ ਨੂੰ ਕਿਵੇਂ ਵੇਖਦੇ ਹੋ?
ਦੇਖੋ ਸੰਦੀਪ ਜੀ, ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡੀ ਤਬਦੀਲੀ ਉਸ ਵੇਲੇ ਆਈ ਸੀ ਜਦੋਂ ਦਿੱਲੀ ਮੋਰਚਾ ਲੱਗਾ ਸੀ, ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਜਦੋਂ ਤਿੰਨ ਖੇਤੀ ਕਾਨੂੰਨ ਜਿਹੜੇ ਲਾਗੂ ਕੀਤੇ ਗਏ ਸੀ। ਉਸ ਸੰਘਰਸ਼ ਦੇ ਦੌਰਾਨ ਪੰਜਾਬ ਦੇ ਲੋਕਾਂ ਦੀ ਮਾਨਸਿਕ ਅਵਸਥਾ ਤਾਂ ਬਦਲੀ ਆ, ਪੰਜਾਬ ਦਾ ਸੱਭਿਆਚਾਰ ਵੀ ਬਦਲਿਆ, ਪੰਜਾਬ ਦੀ ਰਾਜਨੀਤੀ ਵੀ ਬਦਲੀ ਆ। ਔਰ ਉਹ ਜਿਹੜੀ ਇੱਕ ਚੇਤਨਾ ਸੀ, ਉਹਨ ਉਸ ਚੇਤਨਾ ਦਾ ਜੇ ਸਭ ਤੋਂ ਜਿਹੜਾ ਵੱਡਾ ਜਿਹੜਾ ਇੱਕ ਤਰ੍ਹਾਂ ਮਾਰੂ ਅਸਰ ਹੋਇਆ, ਉਹ ਅਕਾਲੀ ਭਾਜਪਾ ਅਕਾਲੀ ਮਤਲਬ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਹੋਇਆ, ਕਿਉਂਕਿ ਇਹਨਾਂ ਦਾ ਉਹ ਸਟੈਂਡ ਜਿਹੜਾ ਖੇਤੀ ਕਾਨੂੰਨਾਂ ਬਾਰੇ ਸੀ, ਉਹਨੇ ਪਾਰਟੀ ਨੂੰ ਬਹੁਤ ਡੈਮੇਜ ਕੀਤਾ। ਹਾਲਾਂਕਿ ਕੁਝ ਵੱਖਰੇ ਮਸਲੇ ਵੀ ਨੇ, ਮੈਨੂੰ ਲੱਗਦਾ ਕਿ ਉਹ ਮਸਲੇ ਤਾਂ ਇੰਜ ਕਿਹਾ ਜਾਵੇ ਕਿ ਜਿਵੇਂ ਇੱਕ ਲਾ ਇਲਾਜ ਰੋਗ ਨਹੀਂ ਹੁੰਦਾ, ਸੋ ਲਾ ਇਲਾਜ ਰੋਗ ਜਿਹਨੂੰ ਧੀਰਗ ਰੋਗ ਵੀ ਕਹਿੰਦੇ ਆ, ਉਹ ਚਾਹੇ ਡੇਰਾ ਮੁਖੀ ਦੀ ਮਾਫੀ ਵਾਲਾ ਮਾਮਲਾ ਹੋਵੇ ਜਾਂ ਬੇਅਦਬੀ ਵਾਲੇ ਮਾਮਲੇ ਹੋਣ ਪੰਦਰਾਂ ਸੋਲਾਂ ਦੇ, ਜਾਂ ਕੋਟਕਪੂਰਾ ਗੋਲੀकांड ਮਾਮਲਾ ਹੋਵੇ, ਸੋ ਉਹ ਜਿਹੜੇ ਮਸਲੇ ਨੇ ਕੁੱਲ ਮਿਲਾ ਕੇ ਹਾਲੇ ਤੱਕ ਉਹਨਾਂ ਮਸਲਿਆਂ ਦਾ ਭੂਤ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਛੱਡ ਰਿਹਾ।
ਹੂੰ
ਹਾਲਾਂਕਿ ਬਹੁਤ ਸਾਰੀਆਂ ਚਾਰਾਜੋਈਆਂ ਹੋਈਆਂ ਨੇ, ਅੱਜ ਸੁਖਬੀਰ ਬਾਦਲ ਆਪਣਾ ਮਾਫੀਨਾਮਾ ਦੇ ਕੇ ਆਏ ਨੇ, ਪਰ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਉਹ ਮਾਫੀਨਾਮਾ ਪਹਿਲਾਂ ਹੀ ਪ੍ਰਕਾਸ਼ ਸਿੰਘ ਬਾਦਲ ਦੇ ਗਏ ਸੀ, ਜਿਹੜੇ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਸੀ, ਪੰਜਾਬ ਦੀ ਸਿਆਸਤ ਦੇ ਬਾਬਾ ਬੋਹੜ ਮੰਨੇ ਜਾਂਦੇ ਸੀ। ਜੇ ਹੁਣ ਮਰਹੂਮ ਪ੍ਰਕਾਸ਼ ਸਿੰਘ ਦੇ ਬਾਦਲ ਦੇ ਮਾਫੀਨਾਮੇ ਦੇ ਉੱਪਰ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਾਫ ਨਹੀਂ ਕੀਤਾ ਨਾ, ਫਿਰ ਸੁਖਬੀਰ ਬਾਦਲ ਦੇ ਮਾਫੀਨਾਮੇ ਦੇ ਉੱਪਰ ਤਾਂ ਮੈਨੂੰ ਲੱਗਦਾ ਉਹਨਾਂ ਦੇ ਤਾਂ ਹੋਰ ਵੀ ਬਹੁਤ ਸਾਰੇ ਹੋਰ ਕਈ ਕਿਸਮ ਦੇ ਨਾਲ ਦੀ ਨਾਲ ਗੱਲਾਂ ਉਹਨਾਂ ਬਾਰੇ ਚੱਲਦੀਆਂ ਨੇ ਕਿ ਕਿਵੇਂ ਉਹ ਪਾਰਟੀ 'ਚ ਵਿਚਰੇ ਨੇ, ਕਿਵੇਂ ਉਸ ਵੇਲੇ ਦੇ ਪੰਜਾਬ ਦੇ ਗ੍ਰਹਿ ਮੰਤਰੀ ਹੁੰਦੇ ਹੋਏ ਉਹਨਾਂ ਨੇ ਆਪਣੇ ਜਿਹੜੀਆਂ ਮਨਮਾਨੀਆਂ ਕੀਤੀਆਂ ਨੇ। ਸੋ ਕੁੱਲ ਮਿਲਾ ਕੇ ਉਹ ਜਿਹੜੀ ਮੈਂ ਚੇਤਨਾ ਦੀ ਗੱਲ ਕੀਤੀ ਹੈ ਕਿ ਪੰਜਾਬ ਦੇ ਲੋਕਾਂ ਦਾ ਚੇਤਨਾ ਪੱਧਰ ਵੀ ਬਦਲਿਆ ਸੀ, ਪੰਜਾਬ ਦੀ ਸਿਆਸਤ ਵੀ ਬਦਲੀ ਸੀ ਔਰ ਹਾਸ਼ੀਏ ਤੇ ਚਲੇ ਗਿਆ ਸ਼੍ਰੋਮਣੀ ਅਕਾਲੀ ਦਲ ਬਾਦਲ। ਹਾਲਾਂਕਿ ਉਸ ਗੱਲ ਨੂੰ ਲੈ ਕੇ ਅਕਾਲੀ ਦਲ ਪੈਰਾਂ ਸਿਰ ਹੋਵੇ, ਵੱਖ-ਵੱਖ ਸਮਿਆਂ ਦੇ ਉੱਪਰ ਵੱਖ-ਵੱਖ ਜਿਹੜੀਆਂ ਸਿਆਸੀ ਚਾਰਾਜੋਈਆਂ ਹੋਈਆਂ ਨੇ। ਅਸੀਂ ਦੇਖਿਆ ਵਿਧਾਨ ਸਭਾ ਚੋਣਾਂ 'ਚ ਕਰਾਰੀ ਹਾਰ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਦੀ ਜਿਹੜੀ ਕਮੇਟੀ ਦੇ ਥੱਲੇ ਅਗਵਾਈ ਦੇ ਵਿੱਚ ਕਮੇਟੀ ਬਣੀ ਸੀ, ਕਮੇਟੀ ਨੇ ਇੱਕ ਰੈਕਮੈਂਡੇਸ਼ਨ ਵੀ ਦਿੱਤੀ ਸੀ, ਕਦੇ ਲਾਗੂ ਹੀ ਨਹੀਂ ਹੋਈ। ਉਸ ਤੋਂ ਬਾਅਦ ਇੱਕ ਟਕਸਾਲੀ ਧੜਾ ਪਰੇ ਜਾਂਦਾ ਆ, ਉਹਨਾਂ ਦੀਆਂ ਆਪਣੀਆਂ ਮੰਗਾਂ ਨੇ, ਉਹ ਕਹਿੰਦੇ ਸੁਖਬੀਰ ਬਾਦਲ ਪਾਸੇ ਹੋਣ, ਪਰ ਹੁਣ ਸੁਖਬੀਰ ਬਾਦਲ ਹਾਲੇ ਇਹ ਮਨ ਉਹਨਾਂ ਦਾ ਨਹੀਂ ਆ ਔਰ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਮਿੱਤਰ ਮੰਡਲੀ ਕਹਿ ਲਓ ਜਾਂ ਉਹਨਾਂ ਦੇ ਨੇੜਲੇ ਸਹਿਯੋਗੀ ਆਗੂ ਨੇ, ਉਹ ਵੀ ਨਹੀਂ ਚਾਹ ਰਹੇ ਕਿ ਸੁਖਬੀਰ ਬਾਦਲ ਪਾਸੇ ਚਲੇ ਜਾਣ। ਸੰਦੀਪ ਜੀ, ਪਰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਜਿਹੜੇ ਵੱਡੇ ਜਿਹੜੇ ਪਰਿਵਾਰ ਸਿਆਸੀ ਪਰਿਵਾਰ ਹੁੰਦੇ ਨੇ, ਉਹ ਚਾਹੇ ਅਸੀਂ ਸੁਖਬੀਰ ਬਾਦਲ ਹੋਣਾਂ ਦਾ ਬਾਦਲ ਪਰਿਵਾਰ ਲੈ ਲਈਏ, ਗਾਂਧੀ ਪਰਿਵਾਰ ਲਈਏ ਨੈਸ਼ਨਲ ਲੈਵਲ ਦਾ, ਜਾਂ ਹਰਿਆਣਾ ਦੇ ਵਿੱਚ ਚੌਟਾਲਾ ਦੇਵੀ ਲਾਲ ਦਾ ਪਰਿਵਾਰ ਲੈ ਲਈਏ, ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਖਤਰੇ ਵੀ ਬਹੁਤ ਹੁੰਦੇ ਨੇ। ਮੰਨ ਲਓ ਸੁਖਬੀਰ ਬਾਦਲ ਅਸਤੀਫਾ ਦੇ ਦਿੰਦੇ ਨੇ, ਪਰ ਬਹੁਤ ਸਾਰੇ ਮੌਕਿਆਂ ਤੇ ਇੰਜ ਵੀ ਦੇਖਿਆ ਗਿਆ ਕਿ ਉਸ ਅਸਤੀਫਿਆਂ ਤੋਂ ਬਾਅਦ ਪਾਰਟੀਆਂ ਖਿੰਡ ਜਾਂਦੀਆਂ ਨੇ। ਸੋ ਇੱਕ ਵੱਡਾ ਰਿਸਕੀ ਫੈਕਟਰ ਆ ਮੈਨੂੰ ਲੱਗਦਾ। ਸੁਖਬੀਰ ਬਾਦਲ ਨੂੰ ਆਪਾਂ ਸਿੱਧੇ ਰੂਪ ਦੇ ਵਿੱਚ ਇੱਦਾਂ ਚਾਰਜ ਨਹੀਂ ਕਰ ਸਕਦੇ ਕਿ ਉਹ ਅਸਤੀਫਾ ਨਹੀਂ ਦੇ ਰਹੇ, ਇਹਦੇ ਬਹੁਤ ਮਾਰੂ ਪ੍ਰਭਾਵ ਵੀ ਪੈ ਸਕਦੇ ਨੇ। ਅਸੀਂ ਦੇਖਿਆ ਕਿ ਚੌਧਰੀ ਦੇਵੀ ਲਾਲ ਵਾਲੇ ਜਿਹੜੇ ਨੈਸ਼ਨਲ ਲੋਕ ਦਲ ਦਾ ਕੀ ਬਣਿਆ ਜਾਂ ਹੋਰ ਸਿਆਸੀ ਪਾਰਟੀਆਂ ਦਾ ਕੀ ਬਣਿਆ। ਸੋ ਇੱਥੇ ਇੱਕ ਰਿਸਕ ਫੈਕਟਰ ਵੀ ਆ, ਉਸ ਰਿਸਕ ਫੈਕਟਰ ਨੂੰ ਧਿਆਨ ਚ ਰੱਖਦੇ ਹੋਏ ਮੈਨੂੰ ਲੱਗਦਾ ਹਾਲੇ ਉਹ ਡਿਸੀਜਨ ਨਹੀਂ ਬਣ ਸਕਿਆ, ਹਾਲੇ ਮਨ ਨਹੀਂ ਬਣ ਸਕਿਆ। ਹੁਣ ਅਸੀਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸੁਖਬੀਰ ਬਾਦਲ ਉੱਥੇ ਆਪਣਾ ਮਾਫੀਨਾਮਾ ਦੇ ਆਏ ਨੇ ਜਾਂ ਸਪਸ਼ਟੀਕਰਨ ਦੇ ਆਏ ਨੇ, ਉਸ ਤੋਂ ਬਾਅਦ ਇੱਕ ਲੰਬੀ ਲਾਈਨ ਆ ਜਿਹਨਾਂ ਵਿੱਚ ਸਤਾਰਾਂ ਉਸ ਵੇਲੇ ਦੇ ਕੈਬਨਿਟ ਮਿਨਿਸਟਰ ਨੇ, ਸਿੱਖ ਚਿਹਰੇ ਨੇ, ਪਰ ਨਾਲ ਦੀ ਨਾਲ ਕੁਝ ਹੋਰ ਜਿਹੜੇ ਧਿਰਾਂ ਨੇ ਮੈਨੂੰ ਲੱਗਦਾ ਉਹਨਾਂ ਨੂੰ ਹਾਲੇ ਪਿੱਛੇ ਰੱਖਿਆ ਜਾ ਰਿਹਾ। ਮਸਲਨ ਜਦੋਂ ਡੇਰਾ ਮੁਖੀ ਦੀ ਮਾਫੀ ਹੁੰਦੀ ਆ, ਡੇਰਾ ਮੁਖੀ ਦੀ ਮਾਫੀ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ ਜਾਰੀ ਕੀਤੇ ਸੀ ਕਿ ਉਸ ਵੇਲੇ ਦੇ ਜਿਹੜੇ ਕਰਤਾ ਧਰਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਕਿਸੇ ਖਾਤੇ 'ਚ ਨਹੀਂ ਪਾਵਾਂਗੇ। ਔਰ ਵੈਸੇ ਵੀ ਜੇ ਆਪਾਂ ਬਾਦਲ ਪਰਿਵਾਰ ਦੀ ਗੱਲ ਕਰਦੇ ਹਾਂ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ ਫਖਰੇ ਕੌਮ ਦੇ ਕੌਮ ਦੇ ਅਵਾਰਡ ਨਾਲ ਸਨਮਾਨਿਤ ਨੇ, ਉਸੇ ਬੈਠਕ ਦੇ ਵਿੱਚ ਪੰਜ ਜਿਹੜੇ ਤਖਤਾਂ ਦੇ ਜਥੇਦਾਰਾਂ ਨੂੰ ਬੁਲਾ ਕੇ ਪ੍ਰਕਾਸ਼ ਸਿੰਘ ਬਾਦਲ ਮਾਫੀਨਾਮੇ ਦੇ ਨਿਰਦੇਸ਼ ਦਿੰਦੇ ਨੇ ਔਰ ਉਸੇ ਬੈਠਕ 'ਚ ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਰਿਹਾ, ਪਰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦਾ ਕੀ ਕਰਨਾ?
ਉਸ ਤਾਂ ਉਹਨਾਂ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਮੀਟਿੰਗ ਹੋਈ ਸੀ। ਸੋ ਇਸ ਮਾਮਲੇ ਦੇ ਵੱਖ-ਵੱਖ ਪਹਿਲੂ ਨੇ, ਪਰ ਮੈਨੂੰ ਸੰਦੀਪ ਜੀ ਜੇ ਮੈਂ ਇਮਾਨਦਾਰੀ ਨਾਲ ਕਹਾਂ, ਹਾਲ ਦੀ ਘੜੀ ਪੰਜਾਬ ਦੀਆਂ ਬਦਲੀਆਂ ਹੋਈਆਂ ਸਿਆਸੀ ਹਾਲਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪੈਰ ਲੱਗਦੇ ਲੱਗਦੇ ਨਹੀਂ ਹਾਲੇ। ਪੈਰ ਲੱਗਣੇ ਬੜੇ ਔਖੇ ਆ ਕਿਉਂਕਿ ਸਿਆਸਤ ਬਦਲ ਗਈ ਆ। ਅਦਰਵਾਈਜ਼ ਵੀ ਆਪਾਂ ਜੇ ਆਪਾਂ ਗੱਲ ਕਰਨੀ ਹੋਵੇ, ਦਸ ਸਾਲ ਸੱਤਾ ਤੋਂ ਬਾਹਰ ਰਹਿਣ ਵਾਲੀ ਪਾਰਟੀ ਲੋਕਾਂ ਨਾਲੋਂ ਕੱਟ ਹੀ ਜਾਂਦੀ ਆ, ਕਿਉਂਕਿ ਨਾ ਤਾਂ ਉਹ ਸੁਰਖੀਆਂ ਮਿਲਦੀਆਂ ਨੇ, ਨਾ ਉੱਦਾਂ ਦਾ ਲਾਈਮਲਾਈਟ ਮਿਲਦਾ। ਸੋ ਹਾਲ ਦੀ ਘੜੀ ਕਾਫੀ ਮੁਸ਼ਕਲਾਂ 'ਚ ਨੇ ਸੁਖਬੀਰ ਬਾਦਲ ਸਮੇਤ ਸ਼੍ਰੋਮਣੀ ਅਕਾਲੀ ਦਲ। ਦੇਖਦੇ ਹਾਂ ਕਿ ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਇਸ ਮਾਮਲੇ ਨੂੰ ਕਿਵੇਂ ਨਿਬੇੜਦੇ ਨੇ। ਪਰ ਇੱਕ ਸੰਕੇਤ ਇਹਦੇ ਦੌਰਾਨ ਜ਼ਰੂਰ ਆਇਆ ਸੀ, ਉਹ ਆਇਆ ਸੀ ਜਦੋਂ ਪਿਛਲੇ ਦਿਨੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਬਾਰੇ ਬਾਰੇ ਟਿੱਪਣੀਆਂ ਤੋਂ ਵਰਜਿਆ ਸੀ ਅਕਾਲੀ ਦਲ ਦੇ ਆਗੂਆਂ ਨੂੰ। ਕੀ ਉਹ ਫੈਸਲਾ ਟਕਸਾਲੀਆਂ ਬਾਰੇ ਸੀ? ਕੀ ਉਹਨਾਂ ਦੀ ਟਕਸਾਲੀਆਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਕੋਈ ਟੀਕਾ ਟਿੱਪਣੀ ਨਹੀਂ ਕਰਨੀ? ਜੇ ਆਪਾਂ ਹੋਰ ਇਹਨੂੰ ਸਾਫ਼ ਸ਼ਬਦਾਂ 'ਚ ਕਹੀਏ ਕਿ ਉਹਨਾਂ ਨੂੰ ਰੋਕਿਆ ਗਿਆ ਸੀ, ਇਹ ਵੀ ਹੋ ਸਕਦਾ। ਔਰ ਨਾਲ ਦੀ ਨਾਲ ਅਕਾਲੀ ਦਲ ਦੇ ਲੀਡਰ ਕੀ ਉਹਨਾਂ ਨੂੰ ਵੀ ਰੋਕਿਆ ਗਿਆ ਸੀ? ਕੀ ਹੁਣ ਅਕਾਲੀ ਦਲ ਜਥੇਦਾਰ ਅਕਾਲ ਤਖਤ ਸਾਹਿਬ ਦੇ ਏਜੰਡੇ ਤੇ ਨੇ? ਕੀ ਉਹ ਸੁਖਬੀਰ ਬਾਦਲ ਦੀ ਮਾਫੀ ਸਮੇਤ ਅਕਾਲੀ ਦਲ ਬਾਰੇ ਵੀ ਕੋਈ ਵੱਡਾ ਫੈਸਲਾ ਕਰ ਸਕਦੇ ਨੇ? ਬਹੁਤ ਸਾਰੇ ਸਵਾਲ ਨੇ, ਦੇਖਦੇ ਹਾਂ ਕਿ ਸਵਾਲਾਂ ਦੀ ਗੁੱਥੀ ਕਦੋਂ ਕਦੋਂ ਸੁਲਝਦੀ ਆ। ਪਰ ਹਾਲ ਦੀ ਘੜੀ ਅਕਾਲੀ ਦਲ ਮੈਨੂੰ ਲੱਗਦਾ ਕਿ ਕਾਫੀ ਕਰਨੀ ਪਏਗੀ, ਰੁੱਸੇ ਹੋਏ ਲੀਡਰਾਂ ਨੂੰ ਮਨਾਉਣਾ ਪਏਗਾ, ਨਾਲ ਦੀ ਨਾਲ ਲੋਕਾਂ 'ਚ ਜਾਣਾ ਪਏਗਾ। ਉਹ ਅਕਾਲੀ ਦਲ ਜਿਹੜਾ ਕਿਸੇ ਟਾਈਮ ਬੜਾ ਜੁਝਾਰੂ ਦਲ ਮੰਨਿਆ ਜਾਂਦਾ ਸੀ, ਗਰੀਬ ਗੁਰਬਾ ਜਾਂ ਜਿਹੜਾ ਨਿਆਂ ਦੇ ਹੱਕ 'ਚ, ਉਹ ਫਿਰ ਸਰਮਾਏਦਾਰ ਪਾਰਟੀ ਬਣ ਗਈ ਜਾਂ ਵੱਡੇ ਵੱਡੇ ਉਹਨਾਂ ਦੇ ਆਪਣੇ ਹੀ ਏਜੰਡੇ ਸੈੱਟ ਕਰ ਲਏ। ਸੋ ਕਾਫੀ ਮੁਸ਼ੱਕਤ ਆਏਗੀ, ਕਾਫੀ ਨਵੀਂ ਰਣਨੀਤੀ ਬਣਾ ਬਣਾਉਣੀ ਪਏਗੀ, ਕਾਫੀ ਕੁਝ ਤਿਆਗ ਵੀ ਕਰਨਾ ਪਏਗਾ ਜੇ ਸੁਖਬੀਰ ਬਾਦਲ ਦੇ ਅਸਤੀਫੇ ਦੀ ਗੱਲ ਆਉਂਦੀ ਆ। ਸੋ ਕੀ ਇਹ ਹੁਣ ਤਿਆਰ ਨੇ ਸੁਖਬੀਰ ਬਾਦਲ, ਇਹ ਉਹਨਾਂ ਤੇ ਮੁਨਹੱਸਰ ਆ। ਹਾਲ ਦੀ ਘੜੀ ਵੱਡੇ ਚੈਲੰਜ ਨੇ, ਮੈਨੂੰ ਲੱਗਦਾ ਕਿ ਇਹਨਾਂ ਚੈਲੰਜਾਂ ਨਾਲ ਜੂਝਣਾ ਹਾਲੇ ਕਾਫੀ ਲੰਬਾ ਸਮਾਂ ਲੱਗੇਗਾ ਇਹਨਾਂ ਪਾਰ ਪਾਉਣ ਜੀ।
ਜੀ ਪਰਮਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਆਪਣੇ ਤਜਰਬੇ ਮੁਤਾਬਕ ਜਿਹੜੀ ਆ ਤੁਸੀਂ ਸਿਆਸਤ ਦੇ ਵਿੱਚ ਜੋ ਕੁਝ ਚੱਲ ਰਿਹਾ, ਜੋ ਉਥਲ ਪੁਥਲ ਹੋ ਰਹੀ ਆ, ਉਹਦੇ ਬਾਰੇ ਤੁਸੀਂ ਚਰਚਾ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਧੰਨਵਾਦ।